ਜੈ ਸ਼ੰਕਰ ਕੀ। ਅੱਜ ਸਾਡਾ ਵਲੋਗ ਹੈਗਾ ਜੀ ਦਿਆਲੂ ਬਾਬੇ ਦਾ। ਅੱਜ ਮੇਲਾ ਆ ਜਿਹੜਾ ਕਿ ਦਤਾਰਪੁਰ ਦੇ ਲਾਗੇ ਹੀ ਪੈਂਦਾ ਆ, ਠੀਕ ਆ,
ਦਤਾਰਪੁਰ ਦੇ ਵਿੱਚ ਹੈ।
ਆਹੋ, ਲਾਗੇ ਹੀ ਆ, ਪਤਾ ਨਹੀਂ ਵਿੱਚ ਆ। ਉੱਥੇ ਜਾਣਾ ਅੱਜ ਅਸੀਂ, ਤੁਹਾਨੂੰ ਦਿਖਾਵਾਂਗੇ ਸਾਰਾ ਮੇਲਾ। ਪਹਿਲਾਂ ਛਬੀਲ ਪੀ ਲੈਂਦੇ ਆ। ਪਹੁੰਚ ਗਏ ਆ ਜੀ ਅਸੀਂ ਮੁਕੇਰੀਆਂ ਤੇ ਹੁਣ ਸਿੱਧਾ ਜਾਵਾਂਗੇ ਦਤਾਰਪੁਰ ਤੇ ਦਿਆਲੂ ਬਾਬੇ ਤੁਹਾਨੂੰ ਦਰਸ਼ਨ ਕਰਾਵਾਂਗੇ। ਥਾਣਾ ਨਹੀਂ ਸਾਨੂੰ ਭੁੱਲ ਸਕਦਾ ਜਿੱਥੇ ਸਾਨੂੰ ਚੱਕਿਆ ਹੈਗਾ ਇਹਨਾਂ ਨੇ। ਲੋ ਜੀ, ਹਵੇਲ ਚਾਂਗ ਪਿੰਡ ਦਾ ਨਾਂ ਹੈਗਾ ਜੀ ਹਵੇਲ ਚਾਂਗ, ਉਹਦੇ ਲਾਗੇ ਅਸੀਂ ਪੁੱਜ ਗਏ ਜੀ। ਹੁਣ ਅਸੀਂ ਪਹੁੰਚ ਗਏ ਆ ਜੀ ਹਾਜੀਪੁਰ ਟੀ ਪੁਆਇੰਟ, ਜਿਹੜਾ ਦਸੂਹੇ ਨੂੰ ਰੋਡ ਗਿਆ ਆ, ਉੱਥੇ ਪਹੁੰਚ ਚੁੱਕੇ ਆ ਅਸੀਂ। ਛਬੀਲ ਨਹੀਂ ਛੱਡਣੀ, ਛਬੀਲ ਜ਼ਰੂਰ ਪੀਵਾਂਗੇ। ਲੋ ਜੀ, ਹੁਣ ਅਸੀਂ ਛਬੀਲ ਪੀਣ ਰੁਕੇ ਆ। ਅਸੀਂ ਪੁੱਜੇ ਆ ਜੀ ਹੁਣ ਹਾਜੀਪੁਰ ਤੇ ਛਬੀਲ ਪੀ ਲਈ ਆ ਤੇ ਹੁਣ ਜਾਵਾਂਗੇ ਸਿੱਧਾ। ਛਬੀਲ ਕੋਈ ਨਹੀਂ ਛੱਡਣੀ ਰਾਹ ਵਿੱਚ, ਸਹੁੰ ਖਾ ਗਿਆ ਇਹ ਘਰੋਂ ਸਾਰੇ ਜਣੇ ਅੱਜ। ਇਹ ਹਾਜੀਪੁਰ ਦਾ ਪੂਰਾ ਵਿਊ, ਬਹੁਤ ਹੀ ਸੋਹਣਾ ਵਿਊ ਹਾਜੀਪੁਰ ਦਾ ਜਿਹੜਾ ਤੁਸੀਂ ਦੇਖ ਸਕਦੇ ਹੋ। ਪਹੁੰਚ ਗਏ ਹੁਣ ਅਸੀਂ। ਇਹ ਨਹਿਰ ਤੁਸੀਂ ਦੇਖੀ ਹੋਣੀ ਹੈ, ਕਈ ਜਣੇ ਇਹਦੇ ਵਿੱਚ ਮਰਨਾ ਚਾਹੁੰਦੇ ਆ, ਅਭੀ ਮਰਨਾ ਚਾਹੁੰਦੇ ਆ ਇਹਦੇ ਵਿੱਚ, ਜਾਣ ਦੇਣਾ ਚਾਹੁੰਦੇ ਆ। ਅੱਗੇ ਝੀਲ ਦਾ ਖੂਹ ਹੈ, ਜਗ੍ਹਾ ਦਾ ਨਾਂ ਹੈ ਜਿਹੜਾ। ਸੱਜੀ ਸਾਈਡ ਨੂੰ ਹੁਣ ਅਸੀਂ ਜਾਣਾ ਹੈ। ਛਬੀਲ ਆ ਗਈ ਹੈ।
ਮੈਂ ਨਹੀਂ ਪੀਣੀ, ਤੁਸੀਂ ਪੀ ਲਓ।
ਰੋਕ ਲਓ ਵੀਰੇ, ਛਬੀਲ ਕੋਈ ਨਹੀਂ ਛੱਡਣੀ ਹੈ। ਹਾਂਜੀ, ਪਹੁੰਚ ਗਏ ਹੁਣ ਅਸੀਂ ਝੀਰ ਦਾ ਖੂਹ ਤੇ ਆ ਸੱਜੀ ਸਾਈਡ ਨੂੰ ਮੁੜ ਗਏ ਆ। ਹਾਂਜੀ, ਇਹ ਅਸੀਂ ਜਾਂਦੇ ਪਏ ਆ। ਆਹ ਦੇਖੋ ਬੋਰਡ ਲੱਗਿਆ ਹੋਇਆ ਤੇ ਅਭੀ ਸਾਡਾ ਲੈ ਗਿਆ ਹੈਗਾ ਹੁਣ ਦੂਜੀ ਸਾਈਡ।
ਕਾਹਨੂੰ ਜਾਣਾ ਪਿਆ ਸਾਲਿਆ ਉਹਨਾਂ ਨੂੰ?
ਇਹ ਪਤਾ ਨਹੀਂ ਕਿੱਧਰ ਨੂੰ ਲੈ ਕੇ ਜਾ ਰਿਹਾ ਹੈ, ਇਹਨੂੰ ਪਤਾ ਨਹੀਂ ਲੱਗ ਰਿਹਾ।
ਕੁਛ ਜ਼ਿਆਦਾ ਕਰਦੇ ਆ ਲੱਗਦਾ।
ਇਹਨੂੰ ਛਬੀਲ ਚੜ ਗਈ ਹੈ, ਇੱਕ ਸ਼ਰਦਾਈ ਤੇ ਇੱਕ ਛਬੀਲ। ਦੇਖ ਸਕਦੇ ਹੋ ਲੱਗੀਆਂ ਹੋਈਆਂ ਰੌਣਕਾਂ ਨੇ। ਅਸੀਂ ਵੀ ਨਿਆਣੇ ਆ। ਆ ਜੀ, ਹੁਣ ਅਸੀਂ ਚੱਲੇ ਆ,
ਯਾਰ ਕਾਹਨੂੰ ਚੱਲੇ ਆ, ਕੀ ਮਤਲਬ ਹੈ ਸਾਲਾ ਮਤਲਬ?
ਰਸਤਾ ਜਾਂਦਾ ਪਿਆ। ਚੱਲੇ ਪਤਾ ਨਹੀਂ ਕਿੱਥੇ ਆ, ਇਹਨੂੰ ਸਾਨੂੰ ਪਤਾ ਨਹੀਂ ਲੱਗ ਰਿਹਾ ਜਾ ਕਿਹੜੇ ਰਸਤੇ ਰਿਹਾ ਆ। ਤੇ ਹੋਰ ਬੰਨੇ ਨੂੰ ਹੀ ਮੁੜਦਾ ਆ। ਹਜੇ ਕੱਲ ਸਾਡੇ ਨਾਲ, ਪਰਸੋਂ ਸਾਡੇ ਨਾਲ ਆਇਆ ਆ, ਡਰੋਨ ਸ਼ੋਟ ਲਾਏ ਆ।
ਧੁੱਪ ਲੱਗ ਗਈ ਆ।
ਦਤਾਰਪੁਰ ਨੂੰ ਜਾਂਦਾ ਇਹ, ਉੱਧਰ ਪਤਾ ਨਹੀਂ ਕੌਣ ਰਹਿੰਦਾ ਇਹਦਾ, ਮੈਨੂੰ ਸਮਝ ਨਹੀਂ ਆਉਂਦੀ। ਵੀਰੇ ਜੋ ਹੋਇਆ ਛੱਡਿਓ ਨਾ ਹੁਣ।
ਸਾਲਾ ਮੁੰਡਾ ਮੁੰਡਾ ਹੁੰਦਾ ਕੰਗਾਰੂ ਆ।
ਰੋਕ ਜਾ, ਰੋਕ ਜਾ, ਲੈ ਲਓ। ਯਾ।
ਚਲੋ ਜੀ, ਰੁਕੇ ਆ ਅਸੀਂ ਪਿੰਡ, ਪਕੌੜੇ ਵਕਾੜੇ ਲਏ ਆ ਖਾ ਤੇ ਹੁਣ ਚੱਲੇ ਆ। ਕਿੱਥੇ ਚੱਲੇ ਆ ਓਏ?
ਚੱਲ
ਦਤਾਰਪੁਰ ਕਹਿੰਦਾ ਘੜੀ ਮੁੜੀ। ਤੇਰਾ ਹੈ ਕਿਤੇ ਤਾਰਪੁਰ?
ਲਿਆਣੇ ਆ।
ਪਹੁੰਚ ਗਏ ਆ ਜੀ ਅਸੀਂ, ਹੁਣ ਚੱਲੇ ਆ ਥੱਲੇ ਨੂੰ। ਦੇਖੋ, ਟਰਾਲੀਆਂ ਜਾ ਰਹੀਆਂ ਆ, ਵਿਊ ਬਹੁਤ।
ਇਹਦੇ ਦੁਆਲੇ ਤੂੰ ਬੜਾ ਰਹਿਣਾ ਓਏ।
ਇੱਥੇ ਹਿਸਾਬ ਨਾਲ ਬੋਲਣਾ ਥੋੜਾ।
ਯਾਰ ਉਹਨੂੰ ਪਤਾ ਨਹੀਂ ਪਿੱਛ ਮੋੜਦਾ ਨਾ ਆ ਗਿਆ ਫਿਰ।
ਨਹੀਂ ਵੀ
ਆਹੋ ਕਿ ਨਾਕਾ ਵਾ ਇੱਧਰ ਹੀ
ਇੱਧਰ ਹੀ ਲਾਣਾ। ਤੂੰ ਡਿੱਗਦਾ ਜਾਏ ਨਾ, ਤੈਨੂੰ ਹੋ ਗਈ ਆ ਕੁਛ ਅੱਜ।
ਇੱਧਰ ਕਰੀ
ਹਾਂਜੀ ਜੀ, ਹੁਣ ਪਹੁੰਚ ਗਏ ਆ ਅਸੀਂ ਦਿਆਲੂ ਬਾਬੇ ਤੇ ਮੱਥਾ ਮੁੱਥਾ ਟਿਕਾਉਂਦੇ ਆ ਤੁਹਾਨੂੰ ਤੇ ਲੰਗਰ ਖਾ ਕੇ ਫੇਰ ਮਿਲਾਂਗੇ।
ਦਰਬਾਰ ਤੇ। ਲੰਗਰ ਜ਼ਰੂਰੀ ਹੈ।
ਪਹਿਲਾਂ ਤਾਂ ਜਾਂਦੇ ਜਾਂਦੇ ਦਿਖਾ ਦਿੰਦੇ ਤੁਹਾਨੂੰ ਮਾੜਾ ਮੋਟਾ। ਮੈਂ ਤੇ ਅਭੀ ਅੱਜ ਝੂਟਾ ਲਵਾਂਗੇ ਬੇੜੀ ਵਿੱਚ, ਤੁਹਾਨੂੰ
ਲਵਾਂਗੇ ਜ਼ਿੰਦਗੀ 'ਚ ਕਦੀ ਨਹੀਂ ਲਿਆ ਉਦਾਂ, ਪਰ ਅੱਜ ਜ਼ਰੂਰ ਦੇਖਾਂਗੇ ਆਪਣੇ।
ਬੇੜੀ ਵਿੱਚ ਝੂਟਾ ਜ਼ਰੂਰ ਲਵਾਂਗੇ ਅੱਜ। ਬੜੀ ਗਰਮੀ ਓਏ।
ਮੈਂ ਕਿਹਾ ਉਹਨੇ ਲਾਇਆ ਵੀ ਅੱਠ ਸੌ ਪਚਵੰਜਾ ਆ। ਕੀਤਾ ਚਾਰਜ, ਕੀ ਕਹਿੰਦੇ ਉਹਨੂੰ?
ਕੀ ਗਿੰਬਲ ਆ, ਉਹ ਚਾਰਜ ਆ, ਉਹ ਫੁੱਲ ਹੈ। ਲੋ ਜੀ, ਤੁਸੀਂ ਰੌਣਕਾਂ ਪੂਰੀਆਂ ਦੇਖ ਸਕਦੇ ਹੋ। ਲੋ ਜੀ, ਦਰਬਾਰ ਅਸੀਂ ਪਹੁੰਚ ਗਏ ਆ ਹੁਣ ਤੇ ਦਰਸ਼ਨ ਤੁਹਾਨੂੰ ਕਰਾਵਾਂਗੇ। ਅੰਦਰ ਤਾਂ ਉਹਦਾ ਅਲਾਊਡ ਹੈ ਨਹੀਂ ਆ ਫੋਨ, ਬਾਕੀ ਬਾਹਰੋਂ ਹੀ ਤੁਹਾਨੂੰ ਦਿਖਾ ਦਿੰਨੇ ਆ।
ਕੋਸ਼ਿਸ਼ ਕਰਾਂਗੇ ਵੀਆਈਪੀ ਐਂਟਰੀ ਕਰਨਗੇ ਆਸ਼ਿਕ ਭਾਈ।
ਵੀਆਈਪੀ ਕੋਈ ਨਹੀਂ, ਮੰਦਰ ਕਿਸੇ ਦੀ ਵੀਆਈਪੀ ਐਂਟਰੀ ਨਹੀਂ ਹੁੰਦੀ ਜੀ। ਬਾਕੀ ਦੇਖ ਸਕਦੇ ਹੋ ਰਸ਼ ਪੂਰਾ।
ਇਹ ਗੱਡੀ ਇਹ ਗੱਡੀ ਨਾਲ ਤੇ ਬਾਹਲਾ ਹੀ ਪਿਆਰ ਹੈ ਇਹਨਾਂ ਦਾ।
ਇਹ ਗੱਡੀ ਜਿੱਥੇ ਹੋਏ ਆਪਾਂ ਦੂਰੋਂ ਸਾਈਡ ਤੋਂ ਲੰਘ ਜਾਈਦਾ।
ਇਹ ਗੱਡੀ ਨਾਲ ਬਾਹਲਾ ਪਿਆਰ ਹੈ, ਤੁਸੀਂ ਦੇਖ ਸਕਦੇ ਹੋ।
ਨਾ ਨਾ ਨਾ, ਪੁਲਿਸ ਵਾਲਿਆਂ ਤੋਂ ਡਰ ਕੇ ਰਹਿਣਾ ਜੀ, ਇਹ ਬਿਨਾਂ ਮਤਲਬ ਤੋਂ ਵੀ ਚੱਕ ਲੈਂਦੇ ਹੁੰਦੇ ਬੰਦੇ ਨੂੰ। ਜੇ ਕੋਈ ਕਸੂਰ ਨਾ ਹੋਏ ਤਾਂ ਵੀ ਚੱਕ ਲੈਂਦੇ ਹੁੰਦੇ ਆ, ਇਹਨਾਂ ਤੋਂ ਬਚ ਕੇ ਹੀ ਰਹਿਣਾ। ਕੀ ਹੋਇਆ? ਇੱਥੇ ਬਾਹਰ ਤਾਂ ਬਣਾ ਸਕਦੇ ਆ। ਆ ਜੀ, ਤੁਸੀਂ ਪੂਰਾ ਦੇਖ ਸਕਦੇ ਹੋ। ਲੋ ਜੀ, ਹੁਣ ਅਸੀਂ ਚੱਲੇ ਆ ਲੰਗਰ ਖਾਣ। ਆ ਜਾ, ਥੋੜਾ ਹਾਲੀ ਆ ਜਾ। ਦੇ ਸਾਡੀਆਂ ਲੰਗਰ ਦੀਆਂ ਜੀ ਤਿਆਰੀਆਂ।
ਭਾਜੀ ਨੇ ਲੰਗਰ ਖਾ ਲਿਆ ਹੈ ਤੇ ਹੁਣ ਅਸੀਂ ਚੱਲੇ ਬਾਹਰ ਨੂੰ। ਮੈਂ ਤੇ ਗੋਰਾ ਖਾ ਆਏ ਆ ਹੁਣ ਲੰਗਰ ਲੰਗਰ, ਤੇ ਅਭੀ ਸਾਡੇ ਨੇ ਖਾਧਾ ਨਹੀਂ, ਉਹ ਪਰੌਂਠੇ ਖਾ ਕੇ ਆਇਆ ਜੀ ਆਲੂਆਂ ਦੇ। ਤੇ ਕਹਿੰਦਾ ਮੈਂ ਪਾਚਨ ਕਿਰਿਆ, ਕਹਿੰਦਾ ਮੇਰੀ ਲੀਵਰ ਕਹਿੰਦਾ ਮੇਰਾ ਮਾੜਾ ਹੈ,
ਮਾੜਾ ਨਹੀਂ ਹੋਰੀ ਗੱਲ ਹੀ ਆ।
ਮਸ਼ੀਨ ਮਾੜੀ ਹੈ ਤੇ ਤਾਂ ਕਰਕੇ ਨਹੀਂ ਹੈ ਸਾਡੇ ਨਾਲ। ਇਹ ਦੇਖੋ ਜੀ, ਅਭੀ ਦਾ ਭਰਾ ਲੱਭ ਗਿਆ ਸਾਨੂੰ ਇੱਕ।
ਜੁੜਦਾ ਭਰਾ।
ਇੱਕ ਫਰੇਮ ਵਿੱਚ ਇਹਦੇ ਇੱਕ ਇਹਦੇ ਮਗਰ ਜਗ੍ਹਾ ਲੱਭੇ ਤੁਸੀਂ ਹਾਲਾ। ਇਹ ਜੀ ਡਿਸਪੈਂਸਰੀ, ਜੇ ਕਿਸੇ ਨੂੰ ਕਮਜ਼ੋਰੀ ਕਮਜ਼ਾਰੀ ਹੋਏ, ਅੱਗੇ ਅੱਗੇ ਨਾ ਜਾ, ਜੇ ਕੋਈ ਬੰਦਾ ਬਿਮਾਰ ਮੂਰ ਹੋਏ ਤੇ ਉਹਦੇ ਲਈ। ਗੋਰੇ ਨੇ ਸਵੇਰ ਦੀਆਂ ਛਬੀਲਾਂ ਪੀ ਲੀਆਂ ਪੰਜਾਹ ਕਰੇ। ਆ ਵੀ ਸਾਡਾ ਬਿਮਾਰ ਹੋ ਗਿਆ ਹੈ ਜੀ, ਅਸੀਂ ਹੁਣ ਚੱਲੇ ਆ ਮੇਲਾ ਦੇਖਣ।
ਮੈਂ ਸੈੱਟ ਆ ਜੀ, ਕੋਈ ਬਿਮਾਰ ਨਹੀਂ ਐਵੇਂ ਫੜਾ ਮਾਰਨ ਦਿਆ ਸਾਲਾ।
ਇਹ ਬਿਮਾਰ ਹੋ ਗਿਆ ਹੈ। ਗੋਰਾ ਸਾਡਾ ਤੰਦਰੁਸਤ ਆ ਪੂਰਾ।
ਪੂਰਾ ਤੰਦਰੁਸਤ।
ਗੋਰੇ ਸਾਡੇ ਦਾ ਰਿਸ਼ਤਾ ਹੋ ਗਿਆ ਜੀ, ਆਪਣੀ ਘਰ ਵਾਲੀ ਦੀ ਭਾਲ ਕਰ ਰਿਹਾ ਏ ਮੇਲੇ ਵਿੱਚ। ਜਾਂਦੇ ਸਵਰ ਕੇ
ਵੀਰੇ ਤੈਨੂੰ ਕੋਈ ਫਰਕ ਨਹੀਂ ਪੈਣਾ ਇੱਥੇ ਸਾਡੀ।
ਥਾਂ ਤੇ ਲੱਗੀਆਂ ਨੇ ਛਬੀਲਾਂ ਤੇ ਯਾਰ ਮੇਰੇ ਪੀ ਨਹੀਂ ਰਹੇ। ਗੋਰਾ ਕੁਛ ਬੋਲ ਨਹੀਂ ਰਿਹਾ, ਗੋਰੇ ਦਾ ਪਾਨ ਵਾਲਾ ਪੱਤਾ ਗਿੱਲਾ ਹੋ ਗਿਆ ਹੈ। ਇਹ ਦੇਖੋ ਜੀ, ਗੋਰਾ ਪਾਨ ਵਾਲਾ ਪੱਤਾ ਚਲਾ ਰਿਹਾ ਹੈ ਪੂਰਾ।
ਇਹ ਝੁਮਕੇ ਲੈਣ ਲੱਗਾ ਜੀ।
ਝੁਮਕੇ ਲੈਣ ਲੱਗਾ ਆਪਣੀ ਸਹੇਲੀ ਲਈ। ਗੋਰਾ ਜੀ, ਕੀ ਵਿਚਾਰ ਹੈ?
ਲੋ ਜੀ, ਕੁਲਫੀ ਖਾ ਲਈ ਹੈ ਤੇ ਅਫਸੋਸ ਤੁਹਾਨੂੰ ਦਿਖਾ ਨਹੀਂ ਪਾਏ।
ਹਾਂਜੀ,
ਤੇ ਹੁਣ
ਅਫਸੋਸ ਉਹ ਪੂਤਨਾ ਲੱਗੀ ਆ।
ਸਾਰੇ ਨੜੀ ਹੁੰਦੀ ਦੇਖੋ ਜੀ,
ਜਿਹੜੇ ਗੋਲ ਗੱਪਿਆਂ ਦੇ ਸ਼ੌਕੀਨ ਆ, ਪੂਤਨਾ ਨਹੀਂ ਸਕਦੇ ਇੱਥੋਂ।
ਪੂਤਨਾ ਬਹੁਤ ਜ਼ਿਆਦਾ ਹੈ।
ਇਹ ਦੇਖੋ ਜੀ, ਪੂਤਨਾ ਹੀ ਪੂਤਨਾ।
ਚਟਨੀ ਬਣਾ ਪੂਤਨਾ। ਮੈਂ ਵੀਰ ਬਣਾ ਰਿਹਾ।
ਮਿਲੇ ਗੀਤ ਮਿਲਦੇ ਹੀ ਹੁਣ ਜਾ ਰਹੇ ਆ।
ਓਕੇ ਬਾਈ।
ਜੀ ਕੁਲਫੀਆਂ ਵਾਲਾ ਕੰਮ
video ਵੀ ਉਹੀ ਬਣਾਉਂਦਾ ਜਿਹੜੀਆਂ ਭੈਣ ਚੋ ਪਚ ਪਚਣੀਆਂ ਨਹੀਂ ਸਾਨੂੰ।
ਕਿਉਂ ਨਹੀਂ ਪਚਣੀਆਂ? ਜਦੋਂ ਨੂੰ ਵਲੋਗ ਪੈਣਾ ਉਹਨੂੰ ਉਹਨੂੰ ਹੋ ਵੀ ਜਾਣਾ ਕੰਮ।
video ਛੱਡ ਸਾਲਾ ਜਗਾੜ।
ਇਹ ਦੇਖੋ ਜੀ ਗੋਰਾ ਸਾਡਾ ਕੁਲਫੀਆਂ ਖਾ ਰਹੇ, ਗੁੱਡੂ ਦੇਖੋ ਕਿਦਾਂ ਆ ਰਿਹਾ ਅੱਗੇ ਅੱਗੇ। ਵੀਰੇ ਉਹਨਾਂ ਨੂੰ ਛੱਡ, ਤੂੰ ਖਾ ਲੈ ਪਹਿਲਾਂ। ਤਾਕਤ ਆ। ਇਹ ਅਵੀ ਦੀ ਜੁੱਤੀ ਦਾ ਸਟੈਪ ਖੁੱਲ ਗਿਆ ਜੀ। ਇਹ ਬਾਰਨਿੰਗ ਮੂਵੀ ਵਾਲਾ ਹਿਸਾਬ ਹੋ ਰਿਹਾ ਇਹਨਾਂ। ਆਹ ਦੇਖੋ ਸਟੈਪ ਖੁੱਲ ਗਿਆ, ਹੁਣ ਲੱਕੜੀ ਨਾਲ ਪਾ ਰਿਹਾ ਆ।
ਕਮਜ਼ੋਰੀ ਕਰਤੀ ਆ।
ਦੇਖੋ ਜੀ ਹੁਣ ਜ਼ਿਲ੍ਹੇ ਨੇ ਇਹਦਾ ਜ਼ੋਰ ਦੇਖੋ ਕਿੱਦਾਂ ਲੱਗਣਾ ਹੈ ਜ਼ਿਲ੍ਹੇ ਨੇ ਚੰਨਾ ਬੱਟਿਆਂ ਦੇ। ਦੇਖਿਓ ਹੁਣ ਇਹ ਜ਼ੋਰ ਦੇਖੋ, ਆਏ ਓਏ ਗੋਡੇ ਜਵਾਬ ਦੇ ਗਏ ਨੇ ਮੇਰੇ।
ਮਾਸੀ ਚੜਿਆ
ਉਹ ਜੀ ਗੋਲ ਗੱਫੇ ਲਏ ਖਾ ਤੇ ਹੁਣ ਚੱਲੇ ਆ ਅਸੀਂ। ਡਰੋਨ ਸ਼ੋਟ ਲਾਵਾਂਗੇ ਵਧੀਆ ਵਧੀਆ। ਹਾਂਜੀ ਚੱਲੇ ਹੁਣ ਅਸੀਂ video ਪਾਣ ਤੇ
ਇਹ ਨਾ ਥੋੜਾ ਕਰਾਊਡ ਚੋਂ ਬਾਹਰ ਜਾਣੇ ਪੈਣਾ ਤੇ ਹੁਣ ਉਹ ਚੈੱਕ ਕਰਿਓ ਜੋ ਬਾਹਰ।
ਨੈਟ ਨੂਟ ਨਹੀਂ ਚੱਲ ਰਿਹਾ ਤੇ ਗੋਰਾ ਗਿਆ ਬਾਈਕ। ਉਹ ਦੇਖੋ ਜੀ ਬਾਈਕ ਲੈ ਕੇ ਆ ਰਿਹਾ।
ਇਹ ਦੇਖੋ ਜੀ ਬਾਈਕ ਲੈਣ ਭੇਜਿਆ, ਇਹ ਲਿਆ ਰਿਹਾ
ਇਹ ਜ਼ੋਰ ਹੈ ਨਹੀਂ ਇਹਦੀਆਂ ਬਾਹਾਂ ਜੀ। ਇਹ ਦੇਖੋ ਦੇਖੋ ਜੀ ਮੋਟਰਸਾਈਕਲ ਨਹੀਂ ਨਿਕਲੇਦਾ ਇੱਥੋਂ।
ਪੱਥਰ ਪੱਥਰਾਂ 'ਚ ਫਸ ਚੁੱਕਿਆ,
ਆਹ ਦੇਖੋ ਜੀ ਵਲੋਗ ਵਿੱਚ
ਟ੍ਰੈਫਿਕ 'ਚ ਫਸ ਚੁੱਕੇ ਆ, ਵਲੋਗ ਵਿੱਚ ਟ੍ਰੈਫਿਕ 'ਚ ਫਸ ਗਿਆ।
ਵਲੋਗ ਵਿੱਚ ਸਾਡੇ ਚ ਰਸ਼ ਪੈ ਚੁੱਕਿਆ ਹੈ।
ਇਹ ਹੈ ਜੀ ਆਪਾਂ ਰਾਤ ਤੋਂ ਪਹਿਲੇ ਘਰ ਨਹੀਂ ਪੁੱਜੇ ਅੱਜ। ਹਲੇ ਫੇਰ ਹਲੇ ਫੇਰ ਵਾਪਸ ਆਣਾ, ਹਲੇ ਫੇਰ ਵਾਪਸ ਆਣਾ, ਤੁਸੀਂ ਦੇਖ ਸਕਦੇ ਹੋ ਰਸ਼ ਹੀ ਰਸ਼ ਆ।
ਬੇੜਾ ਹੀ ਗਰਕ ਹੈ ਵੀਰੇ, ਬੇੜਾ ਹੀ ਗਰਕ ਹੈ।
ਚੱਲ
ਤੇ ਅਸੀਂ ਹੁਣ video ਪਾ ਲਈ ਆ, ਅਪਲੋਡ ਕਰਤੀ ਆ ਇੱਕ ਡਰੋਨ ਸ਼ਾਟ ਐਡਿਟ ਅਸੀਂ ਕਰਕੇ ਕਰਨਗੇ। ਅਸੀਂ ਹੁਣ ਦੁਬਾਰਾ ਅਸੀਂ ਚੱਲੇ ਆ ਮੇਲੇ, ਠੀਕ ਆ।
video ਪਾਣ ਗਏ ਸੀ ਸਪੈਸ਼ਲ ਬਾਹਰ, ਥੋੜਾ ਉੱਪਰ ਕਰ ਲੈ ਯਾਰ, ਗਰੀਬ ਦਾ ਮੂੰਹ ਨਹੀਂ ਆਉਂਦਿਆ।
ਤੇ ਆਹੋ ਆਹ ਦੇਖੋ ਗਰੀਬ ਦਾ ਕਹਿੰਦਾ ਮੂੰਹ ਨਹੀਂ ਆਇਆ ਦਾ। ਇਹ ਗਰੀਬ ਨਹੀਂ ਹੈ, ਬਹੁਤ ਅਮੀਰ ਆ। ਇਹ ਬਹੁਤ ਪੈਲੀਆਂ ਇਹਨਾਂ ਦੀਆਂ, ਇਹ ਦੋਨਾਂ ਦੀਆਂ।
ਆ
ਤੇ ਬਾਕੀ ਹੁਣ ਅਸੀਂ ਰਾਤ ਦਾ ਵਿਊ ਤੁਹਾਨੂੰ ਦਿਖਾਵਾਂਗੇ ਡਰੋਨ ਸ਼ਾਟ ਲਗਾ ਕੇ।
ਸ਼ਕਲਾਂ ਤੁਹਾਨੂੰ ਸਾਡੀਆਂ ਮਤਲਬ ਨਹੀਂ ਲੱਭ ਰਹੀਆਂ ਹੋਣੀਆਂ, ਚਲੋ ਅਫਸੋਸ ਹੈ।
ਅਫਸੋਸ ਬੜਾ ਮੈਨੂੰ ਅੱਜ। ਹਾਂਜੀ ਦੁਬਾਰਾ ਪਹੁੰਚ ਗਏ ਅਸੀਂ ਹੁਣ ਮੰਦਿਰ, ਠੀਕ ਆ। ਤੇ ਹੁਣ ਦੁਬਾਰਾ ਇੱਕ ਵਾਰੀ ਰਾਤ ਦੇ ਡਰੋਨ ਸ਼ਾਟ ਲਗਾਵਾਂਗੇ। ਦੁਬਾਰਾ ਪਹੁੰਚੇ ਆ ਬੜੇ ਔਖੇ ਬਾਈਕ ਬੂਈਕ ਲਗਾ ਕੇ ਪਿੱਛੇ, ਤੇ ਇੱਥੋਂ ਤੱਕ ਤੁਰ ਕੇ ਆਏ ਆ ਹੁਣ। ਤੇ ਡਰੋਨ ਸ਼ਾਟ ਲਗਾਵਾਂਗੇ ਕਿਉਂਕਿ ਰਸ਼ ਬੜਾ ਜ਼ਿਆਦਾ ਹੈ, ਜਾਮ ਲੱਗਿਆ ਹੋਇਆ ਪੂਰਾ। ਬਾਕੀ ਇਹ ਰਾਤ ਦੇ ਤੁਸੀਂ ਵਿਊ ਦੇਖ ਹੀ ਸਕਦੇ ਹੋ ਹੈਂ ਸਾਰਾ। ਪਰ ਮਾੜਾ ਜਿਹਾ ਧਿਆਨ, ਰਾਤ ਦਾ ਵਿਊ ਹੈ ਜੀ।
ਹਾਂਜੀ, ਤੇ ਡਰੋਨ ਸ਼ਾਟ ਜੀ ਲਾਤੇ ਆ ਤੇ ਹੁਣ ਥੋੜਾ ਜਿਹਾ ਮੇਲਾ ਦੇਖਾਂਗੇ ਤੇ ਵਾਪਸ ਘਰ ਨੂੰ ਜਾਵਾਂਗੇ। ਤੁਸੀਂ ਦੇਖ ਸਕਦੇ ਹੋ ਹੱਲੇ ਵੀ ਕਿੰਨਾ ਰਸ਼ ਹੋਇਆ ਮੇਲੇ 'ਚ, ਨੌ ਵੱਜ ਗਏ ਆ।